ਕਿਵੇਂ ਮਿੱਟੀ ਇਕੱਠੀ ਕਰੀ ਜਾਂਦੇ ਹੋਗੇ? ਧੋੜੇ ਲਾਉਂਦੇ ਹੋ?
ਹਾਂ ਬਾਈ।
ਲਾ ਦਿਓ, ਲਾ ਦਿਓ। ਇਹ ਕੀ ਚੀਕਣੀ ਮਿੱਟੀ ਥੱਲੇ ਦੱਬਣੀ ਹੈ? ਨੀਵਾਂ ਕਰਨਾ ਹੈ। ਚੱਲ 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 ਟਰੈਕਟਰ 'ਚ। ਇਹ ਚੀਕਣੀ ਮਿੱਟੀ ਹੈ ਜਿਹੜੀ, ਇਹ ਖੱਡਾ ਪੱਟ ਕੇ ਉਹਦੇ ਵਿੱਚ ਦੱਬਣੀ ਹੈ ਤੇ ਉੱਤੇ ਉਪਜਾਊ ਮਿੱਟੀ ਜਿਹੜੀ ਵਧੀਆ ਮਿੱਟੀ ਹੁਣ ਇਕੱਠੀ ਕਰੀ ਜਾਂਦੇ, ਧੋੜਾ ਲਾਈ ਜਾਂਦੇ ਆ, ਉਹਨੂੰ ਉੱਤੇ ਖਿਲਾਰਨਗੇ, ਕਿਉਂਕਿ ਵਾਹਣ ਉੱਚਾ ਥੋੜ੍ਹਾ ਜਿਹਾ ਨੀਵਾਂ ਕਰਨਗੇ। ਆਹ ਉਪਜਾਊ ਮਿੱਟੀ ਹੈ, ਇਕੱਠੀ ਕਰ ਲਈ ਇੱਕ ਵਾਰ ਤੇ ਫੇਰ ਇਹਨੂੰ ਉਹ ਖੱਡਾ ਸਾਹਮਣੇ ਉਹ 'ਚ ਦੱਬ ਦੇਣਗੇ ਚੀਕਣੀ ਮਿੱਟੀ ਨੂੰ ਤੇ ਉੱਤੇ ਖਿਲਾਰ ਦੇਣਗੇ ਉਪਜਾਊ ਮਿੱਟੀ। ਮੁੰਡੇ ਲੱਗੇ ਵੇ 855 ਟਰੈਕਟਰ ਨਿਊ ਹਾਲੈਂਡ, ਤਿੰਨ ਨਿਊ ਹਾਲੈਂਡ ਹੈ ਤੇ ਇੱਕ 855 ਟਰੈਕਟਰ ਹੈ ਤੇ ਧੁੰਮਾਂ ਫਿਰਦੇ ਨੇ ਪਾਉਂਦੇ ਤੇ ਵਾਹਣ ਵਾਹੁੰਦੇ, ਵਾਹ ਕੇ ਪੋਲਾ ਕਰਦੇ ਆ ਇਹ ਟਰੈਕਟਰਾਂ ਨੂੰ, ਸੌਖਾ ਹੋ ਜੇ, ਕਿਉਂਕਿ ਚੀਕਣੀ ਮਿੱਟੀ ਬਾਹਲੀ ਚੀਕਣੀ ਹੈ ਜ਼ਿਆਦਾ, ਕਰਾਹ ਲੱਗਦਾ ਹੀ ਨਹੀਂ, ਨੇੜੇ ਹੀ ਨਹੀਂ ਲੱਗਦਾ ਇਹਦੇ। ਉਹ ਜਾਂਦੇ ਆ ਖੱਡੇ ਪੱਟੀ, ਉਹ ਪਰੇ ਪੈਂਦਾ ਮਕਾਨ, ਉੱਥੇ ਜਾ ਕੇ ਸਿੱਟਣਗੇ ਇਹਨੂੰ ਮਿੱਟੀ ਨੂੰ, ਕੁਛ ਨਾ ਕੁਛ ਜਿੰਨੀ ਉਨੀ ਜ਼ਰੂਰਤ ਹੈ, ਬਾਕੀ ਕੱਢ ਦੇਣਗੇ ਬਾਹਰ। ਤੇ ਵਾਹ ਕਮਾਲ ਹੈ, ਵਧੀਆ ਲੱਗੇ ਪਏ ਨੇ ਨੌਜਵਾਨ। ਮੌਸਮ ਵੀ ਠੰਡਾ, ਬੱਦਲਵਾਈ, ਅੱਜ ਥੋੜ੍ਹਾ ਜਿਹਾ ਮੀਂਹ ਪੈ ਕੇ ਹਟਿਆ। ਇੱਧਰ 855 ਇਹ ਵੀ ਧੂੜਾਂ ਪੱਟਦਾ ਫਿਰਦਾ ਤੇ ਇੱਧਰ ਆਹ ਪੱਟਤੀ ਖਾਲੀ ਇਹਨਾਂ ਨੇ। ਚੱਲ ਵੀ ਚੱਲ ਕੇਰਾਂ ਚੋਬਰਾ ਚੱਲ। ਕੁਲਦੀਪ ਮਾਣਕ ਦਾ ਗੀਤ ਮਾਏ ਮੇਰੀ ਅੱਖ ਲੱਗ ਗਈ, ਇਹ ਗੀਤ ਬੜਾ ਵਾਇਰਲ ਹੋਇਆ ਤੇ ਹਰ ਕੋਈ ਲਾ ਰਿਹਾ ਆਪਣੇ ਟਰੈਕਟਰਾਂ ਤੇ, ਗੱਡੀਆਂ ਤੇ, ਸਾਰੇ ਸਾਧਨਾਂ ਤੇ, ਹਰ ਪਾਸੇ ਇਹੀ ਟ੍ਰੈਂਡ ਚੱਲ ਰਿਹਾ ਹੈ ਇਸ ਗਾਣੇ ਦਾ, ਮਾਏ ਮੇਰੀ ਅੱਖ ਲੱਗ ਗਈ। ਬੜਾ ਰੋਮਾਂਚਕ ਗੀਤ ਆ, ਬੜਾ ਵਧੀਆ ਵਾਇਰਲ ਹੋਇਆ। ਕੁਲਦੀਪ ਮਾਣਕ ਦੀ ਦੁਬਾਰੇ ਯਾਦ ਲਿਆਤੀ ਸਭ ਨੂੰ ਉਸ ਇੱਕ ਛੋਟੇ ਚੋਬਰ ਨੇ, ਬੱਚੇ ਨੇ, ਜਿਹਦੀ ਵੀਡੀਓ ਤੇ ਗਾਣਾ ਲੱਗਿਆ ਸੀ ਕੁਲਦੀਪ ਮਾਣਕ ਦਾ। ਚੱਲ ਬਈ ਚੋਬਰਾ ਕੇਰਾਂ ਚੱਲ, ਖਿੱਚ ਕੇ ਖਿੱਚ ਕੇ ਮਾੜਾ ਲਾ ਦਿਓ ਧੋੜੇ। ਚਲੋ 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 ਚਲੋ, ਖਿੱਚ ਕੇ ਮਾੜਾ ਜਿਹਾ ਬਾਈ, ਖਿੱਚ ਕੇ। ਚੱਲ ਬਈ ਚੱਲ ਚੱਲ ਚੱਲ, 855 ਵਾਲਿਆ ਚੱਲ। ਇਹ ਆ ਟਾਹਲੀ ਦੀ ਠੰਡੀ ਛਾਂ।